ਅੱਜ ਆਪਾਂ ਚਾਹ ਵਾਲਾ ਮਸਾਲਾ ਬਣਾਉਣ ਲੱਗੇ ਹਾਂ ਜੀ, ਇਸ ਤਰੀਕੇ ਨਾਲ ਬਣਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਇਲਾਇਚੀਆਂ ਲੈ ਲਈਆਂ ਜੀ ਤੇ ਲੌਂਗ, ਵੱਡੀਆਂ ਇਲਾਇਚੀਆਂ, ਛੋਟੀਆਂ ਇਲਾਇਚੀਆਂ, ਚਾਹ ਵਾਲਾ ਮਸਾਲਾ, ਮਲੱਠੀ ਤੇ ਸੌਂਫ। ਹੁਣ ਆਪਾਂ ਸੌਂਫ ਨੂੰ ਪਾ ਲੈਂਦੇ ਹਾਂ ਜੀ ਗ੍ਰਾਈਂਡਰ ਜਾਰ ਦੇ ਵਿੱਚ ਤੇ ਵਿੱਚ ਆਪਾਂ ਹੁਣ ਪਾ ਲੈਣੇ ਜੀ ਛੋਟੀਆਂ ਇਲਾਇਚੀਆਂ, ਲੌਂਗ, ਮਲੱਠੀ, ਵੱਡੀਆਂ ਇਲਾਇਚੀਆਂ ਤੇ ਚਾਹ ਵਾਲਾ ਮਸਾਲਾ ਆਪਾਂ ਪਾ ਕੇ ਵਿੱਚ। ਤੇ ਮਲੱਠੀ ਨੂੰ ਆਪਾਂ ਹੁਣ ਸਾਬਤੀ ਹੈ, ਲੰਬੀ ਹੈ ਇਹ ਥੋੜ੍ਹੀ ਜਿਹੀ, ਤੇ ਇਹਨੂੰ ਆਪਾਂ ਕੁੱਟ ਕੇ ਛੋਟੀ ਕਰ ਲੈਂਦੇ ਹਾਂ। ਮਿਕਸੀ ਦੇ ਵਿੱਚ ਇਹ ਗ੍ਰਾਈਂਡ ਕਰਨੀ ਔਖੀ ਹੋ ਜਾਂਦੀ ਹੈ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਕੁੱਟ ਕੇ ਬਿਲਕੁਲ ਛੋਟੇ ਛੋਟੇ ਪੀਸ ਕਰਕੇ ਤੇ ਇਹਨੂੰ ਆਪਾਂ ਹੁਣ ਬਿਲਕੁਲ ਛੋਟੇ ਕਰ ਲਏ ਪੀਸ। ਹੁਣ ਆਪਾਂ ਇਹਨੂੰ ਕਰ ਲੈਂਦੇ ਜੀ ਗ੍ਰਾਈਂਡ, ਬਿਲਕੁਲ ਬਰੀਕ ਕਰ ਲਾਂਗੇ। ਬਹੁਤ ਹੀ ਟੇਸਟੀ ਚਾਹ ਬਣਦੀ ਹੈ ਇਹਦੇ ਨਾਲ। ਸਰਦੀਆਂ ਦੇ ਵਿੱਚ ਤਾਂ ਜ਼ਰੂਰੀ ਇਹ ਬਣਾਉਣਾ ਚਾਹੀਦਾ ਮਸਾਲਾ। ਤੇ ਮਲੱਠੀ ਗਲੇ ਵਾਸਤੇ ਵੀ ਬਹੁਤ ਵਧੀਆ, ਰਾਮਬਾਣ ਹੈ ਇੱਕ। ਹੁਣ ਆਪਣਾ ਇਹ ਮਸਾਲਾ ਬਰੀਕ ਹੋ ਚੁੱਕਿਆ। ਇੱਕ ਚਮਚਾ ਆਪਾਂ ਵਿੱਚ ਨਮਕ ਦਾ ਪਾ ਲੈਂਦੇ ਹਾਂ ਤੇ ਨਮਕ ਨਾਲ ਬਹੁਤ ਟੇਸਟੀ ਚਾਹ ਵੀ ਵਧੀਆ ਬਣਦੀ ਹੈ ਤੇ ਬਾਕੀ ਇਹ ਗਲੇ ਵਾਸਤੇ, ਛਾਤੀ ਵਾਸਤੇ ਸਾਰਾ ਦਵਾਈ ਬਣ ਜਾਂਦੀ ਇੱਕ ਤਰ੍ਹਾਂ ਦੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣੇ ਜੀ ਇੱਕ ਚਮਚਾ ਕਾਲੀ ਖਸਖਸ ਤੇ ਇਹਨੂੰ ਆਪਾਂ ਵਿੱਚ ਗ੍ਰਾਈਂਡ ਕਰ ਲੈਂਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਬਿਲਕੁਲ ਹੋਰ ਬਰੀਕ ਕਰ ਲਾਂਗੇ, ਗ੍ਰਾਈਂਡ ਕਰ ਲਾਂਗੇ। ਹੁਣ ਆਪਣਾ ਇਹ ਮਸਾਲਾ ਬਣ ਕੇ ਤੇ ਵਧੀਆ ਤਿਆਰ ਹੈ ਜੀ। ਤੇ ਆਪਾਂ ਹੁਣ ਇੱਕ ਡੱਬੇ ਦੇ ਵਿੱਚ ਪਾ ਕੇ ਇਹਨੂੰ ਤੇ ਆਪਾਂ ਰੱਖ ਸਕਦੇ ਹਾਂ। ਤੇ ਚਾਹ ਦੇ ਵਿੱਚ ਆਪਾਂ ਜਦੋਂ ਵੀ ਆਪਾਂ ਚਾਹ ਬਣਾਉਂਦੇ ਹਾਂ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਤੇ ਆਪਾਂ ਚਾਹ ਬਣਾ ਸਕਦੇ ਹਾਂ ਉਬਾਲ ਕੇ। ਬਹੁਤ ਹੀ ਟੇਸਟੀ ਚਾਹ ਬਣਦੀ ਹੈ ਤੇ ਬਹੁਤ ਹੀ ਵਧੀਆ ਇਹ ਛਾਤੀ ਤੋਂ, ਗਲੇ ਤੋਂ, ਜ਼ੁਕਾਮ ਤੋਂ ਬਹੁਤ ਹੀ ਵਧੀਆ ਚਾਹ ਬਣਦੀ ਹੈ ਜੀ। ਤੇ ਤੁਸੀਂ ਵੀ ਜ਼ਰੂਰ ਬਣਾਇਓ ਇਹ ਸਰਦੀਆਂ ਦੇ ਵਿੱਚ ਗਰਮਾ ਗਰਮ ਮਸਾਲਾ, ਤੇ ਇੱਕ ਰਾਮਬਾਣ ਦਵਾਈ ਵੀ ਹੈ।